ਹਾਂ ਸਰ, ਪੁਰਾਣੇ ਬੱਸ ਸਟੈਂਡ ਦੇ ਜਿਹੜੇ ਵਪਾਰੀ ਨੇ ਤੁਹਾਨੂੰ ਮਿਲਣ ਆਏ ਨੇ, ਕੀ ਮੰਗਾਂ ਨੇ ਇਹਨਾਂ ਦੀਆਂ ਔਰ ਕੀ ਆਸ਼ਵਾਸਨ ਹੈ ਸਰਕਾਰ ਵੱਲੋਂ ਜੀ?
ਅ, ਜਦੋਂ ਪੁਰਾਣਾ ਬੱਸ ਸਟੈਂਡ ਦੁਬਾਰਾ ਖੋਲ੍ਹਿਆ ਗਿਆ ਹੈ, ਉਸ ਤੋਂ ਬਾਅਦ ਜਿਹੜੀ ਜਿੰਨੀਆਂ ਬੱਸਾਂ ਐਲੋਕੇਟ ਕੀਤੀਆਂ ਗਈਆਂ ਸੀ, ਉਨੀਆਂ ਨਹੀਂ ਉੱਥੋਂ ਆਪਰੇਟ ਹੋ ਪਾਉਂਦੀਆਂ ਤੇ ਕੁਝ ਫਾਈਨੈਂਸ਼ੀਅਲ ਕੰਸਟ੍ਰੇਂਟਸ ਜਿਹੜਾ ਹੈ ਪੀਆਰਟੀਸੀ ਜਿਹੜੀ ਹੈ ਉਹ ਮੋਨੀਟਰ ਕਰ ਰਹੀ ਹੈ ਵੀ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਜਿਹੜਾ ਹੈ ਵਧਾਵਾਂਗੇ ਤਾਂ ਜੋ ਇਹ ਦੁਬਾਰਾ ਰਿਪੀਟ ਕੀਤਾ ਜਾ ਸਕੇ।
ਹਾਂ ਸਰ, ਮੈਂ ਕਿਹਾ ਇਸ ਹਫ਼ਤੇ ਤੁਹਾਨੂੰ ਐਮਡੀ ਨਾਲ ਮੀਟਿੰਗ ਕਰਾ ਦਿਆ ਕਰਾਂਗੇ।
ਨੈਚੁਰਲੀ ਜਿਹੜਾ ਹੈ ਬੱਸਾਂ ਜਿਹੜੀ ਆਲੇ ਦੁਆਲੇ ਵਾਲੀ ਮਾਰਕੀਟ ਹੈ ਉਹ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਜਦੋਂ ਉੱਥੇ ਫੁੱਟਫਾਲ ਨਹੀਂ ਹੋਣੀ ਤੇ ਬਾਜ਼ਾਰ ਜਿਹੜੀ ਪ੍ਰਭਾਵਿਤ ਹੁੰਦੀ ਹੈ।
ਮਾੜੇ ਕੱਪ ਤੋੜੇਗਾ ਸਰਕਾਰ, ਪਹਿਲਾਂ ਹੀ ਘਾਟੇ 'ਚ ਆ।
ਅਸੀਂ ਕੋਸ਼ਿਸ਼ ਕਰਦੇ ਹਾਂ, ਮੈਂ ਇਹਨਾਂ ਨੂੰ ਦੱਸਿਆ ਹੈ ਕਿ ਨੈਕਸਟ ਵੀਕ, ਇਸ ਵੀਕ ਦੇ ਅੰਦਰ ਆ, ਨਾਟ ਨੈਕਸਟ ਵੀਕ, ਇਸ ਵੀਕ ਦੇ ਅੰਦਰ ਅੰਦਰ ਐਮਡੀ ਪੀਆਰਟੀਸੀ ਜਿਹੜੇ ਆਏ ਨੇ ਨਵੇਂ ਅਫਸਰ, ਉਹਨਾਂ ਨਾਲ ਬੈਠ ਕੇ ਮੀਟਿੰਗ ਕਰਕੇ ਇਹਨਾਂ ਦੀ ਮੀਟਿੰਗ ਨਾਲ ਕਰਾ ਦਾਂਗੇ ਤੇ ਜੋ ਦਿੱਕਤਾਂ ਹੈਗੀਆਂ ਨੇ ਉਹ ਬੈਠ ਕੇ ਅਸੀਂ ਹੱਲ ਕਰਾਂਗੇ।
ਮਾਈਕ ਲਾਣਾ। ਹਾਂ ਸਰ, ਜਿਸ ਫਾਇਦੇ
ਕੁਛ ਬੱਸਾਂ ਵਧਾਉਣ ਦਾ ਵੀ ਹੋਈ ਹੈ
ਮੈਂ ਕਿਹਾ ਇਸ ਹਫ਼ਤੇ
ਹਾਂਜੀ।
ਗੱਲਬਾਤ, ਕੁਛ ਬੱਸਾਂ ਵਧਾਉਣ ਦੀ ਵੀ ਗੱਲਬਾਤ ਹੋਈ ਹੈ।
ਤੁਹਾਨੂੰ ਐਮਡੀ ਨਾਲ ਮੀਟਿੰਗ ਕਰਾ ਦਿਆ ਕਰਾਂਗੇ।
ਹਾਂਜੀ ਹਾਂ, ਬਿਲਕੁਲ, ਉਹ ਇੱਕ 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 ਆਸਪੈਕਟ ਹੈਗਾ ਜੀ।
ਅ, ਜਿਸ ਫਾਇਦੇ ਨੂੰ ਲੈ ਕੇ ਵਪਾਰੀਆਂ ਨੇ ਆਪਾਂ ਸਰਕਾਰ ਨੂੰ ਮੰਗ ਕੀਤੀ ਸੀ ਵਾ- ਅੱਡਾ ਵਾਪਸ ਲਿਆਓ, ਉਹ ਫਾਇਦਾ ਹੋਇਆ ਨਹੀਂ, ਕੀ ਕਹਿੰਦੇ ਸਰ?
ਕੱਪ ਤੋੜੇਗਾ ਫਿਰ ਅੱਡਾ ਵਾਪਸ ਆ ਗਿਆ।
ਸਰਕਾਰ ਪਹਿਲਾਂ ਹੀ ਘਾਟੇ 'ਚ ਆ।
ਜਦੋਂ ਨਵੀਂ ਚੀਜ਼, ਇੱਕ ਨਵਾਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ ਤੇ ਉਹਦੇ ਵਿੱਚ ਟੀਥਿੰਗ ਪ੍ਰੋਬਲਮਸ ਆਉਂਦੀਆਂ
ਮਾਈਕ ਲਾਣਾ।
ਇਸ ਹਫ਼ਤੇ ਤੁਹਾਨੂੰ ਐਮਡੀ ਨਾਲ ਮੀਟਿੰਗ ਕਰਾ ਦਿਆ ਕਰਾਂਗੇ।
ਤੇ ਸਾਡਾ ਫੋਕਸ ਇੱਥੇ ਇਸੇ ਗੱਲ ਤੇ ਹੈ ਕਿ ਜਿਹੜਾ ਹੈ ਜ਼ਿਆਦਾ ਹੁਣ ਹੋਰ ਲੰਬਾ ਡਿਲੇ ਨਾ ਹੋਵੇ, ਇਹਨੂੰ ਜਲਦੀ ਜਲਦੀ ਇਸੇ ਫੈਸਟਿਵ ਸੀਜ਼ਨ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਅਸੀਂ ਜਿਹੜੀ ਉੱਥੇ ਸ਼ਡਿਊਲ ਹੈਗਾ ਇਹਨੂੰ ਉਹਦੀ ਡਿਸਟ੍ਰਿਕਟ ਦੀ ਉਹ ਜਿਹੜਾ ਹੈ ਜ਼ਿਆਦਾ ਵਧੀਆ।
ਮਾੜੇ ਕੱਪ ਤੋੜੇਗਾ ਸਰਕਾਰ, ਪਹਿਲਾਂ ਹੀ ਘਾਟੇ 'ਚ ਆ। ਮਾਈਕ ਲਾਣਾ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਗੁਰਪਾਲ ਸਿੰਘ।
ਅੱਜ ਐਮਐਲਏ ਸਾਹਿਬ ਨੂੰ ਮਿਲਿਆ, ਕੀ
ਆਸ਼ਵਾਸਨ ਦਿੱਤਾ ਜੀ ਉਹਨਾਂ ਨੇ?
ਗੱਲਬਾਤ ਉਹੀ ਪੁਰਾਣੇ ਬੱਸ ਸਟੈਂਡ ਨੂੰ ਲੈ ਕੇ ਹੋਈ ਹੈ ਜੀ। ਪੁਰਾਣੇ ਬੱਸ ਸਟੈਂਡ ਜਦੋਂ ਦਾ ਖੁੱਲ੍ਹਿਆ ਸਾਡਾ, ਬੱਸਾਂ ਬਹੁਤ ਘੱਟ ਨੇ। ਪਾਣੀ, ਸ਼ੈੱਡ ਫੈਸਿਲਿਟੀ, ਚਾਹ ਪਾਣੀ, ਕੋਈ ਦੁਕਾਨ, ਉੱਥੇ ਪੱਖਾ, ਕੋਈ ਫੈਸਿਲਿਟੀ ਨਹੀਂ ਹੈ। ਜਿਹੜੀ ਸਵਾਰੀਆਂ ਬਹੁਤ ਤੰਗ ਹੁੰਦੀਆਂ, ਬੱਸਾਂ ਬਹੁਤ ਘੱਟ ਹੈ, ਸਵਾਰੀ ਨੂੰ ਵੇਟ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ। ਉਹ ਪ੍ਰੋਬਲਮਸ ਨੂੰ ਲੈ ਕੇ ਅਸੀਂ ਮੁਖਾਤਬ ਹੋਏ ਸੀ।
ਮਾਰਕੀਟ ਤੇ ਕਿੰਨਾ ਕੁ ਫਰਕ ਪਿਆ ਜੀ ਉਹਨਾਂ ਦਾ ਬੱਸ ਬੱਸ
ਦੁਕਾਨਦਾਰ ਬਹੁਤ ਤੰਗ ਹੈ ਜੀ, ਮਾਰਕੀਟ ਦਾ ਕੰਮ ਹੀ ਨਹੀਂ ਹੈ। ਪਿੰਡਾਂ 'ਚੋਂ ਲੋਕੀ ਆਉਂਦੇ ਸੀ ਸਸਤਾ ਸਮਾਨ ਲੈਣ। ਬੱਸ ਸਟੈਂਡ ਦੇ ਨੇੜੇ ਮਾਰਕੀਟ ਸਾਰੀ ਸਸਤੇ ਸਮਾਨ ਕਰਕੇ ਜਾਣੀ ਜਾਂਦੀ ਹੈ। ਹੌਜ਼ਰੀ ਦਾ ਸਮਾਨ, ਕੱਪੜੇ ਬੱਚਿਆਂ ਦੇ, ਹੋਰ ਸਮਾਨ ਨਿੱਕਾ ਮੋਟਾ ਲੋਕੀ ਪਿੰਡਾਂ ਲੈ ਕੇ ਆਉਂਦੇ ਸੀ। ਫਰੂਟ ਬਿਲਕੁਲ ਖਤਮ ਹੋ ਗਿਆ, ਫਰੂਟ ਦੀ ਰੇਹੜੀਆਂ ਖਤਮ ਹੋ ਗਈਆਂ, ਹੋਰ ਦੁਕਾਨਦਾਰ ਬਹੁਤ ਖਤਮ ਹੋ ਗਿਆ।
ਕੀ ਭਰੋਸਾ ਦਵਾਇਆ ਜੀ ਉਹਨਾਂ ਨੇ?
ਐਮ ਐਲ ਏ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਮੀਟਿੰਗ ਜਿਹੜੀ ਹੈਗੀ ਹੈ ਕਰਾਈ ਜਾਏਗੀ। ਐਮ ਡੀ ਸਾਹਿਬ ਪੀ ਆਰ ਟੀ ਸੀ ਦੇ ਨਵੇਂ ਅਪਾਇੰਟ ਹੋਏ ਨੇ, ਕਹਿੰਦੇ ਇੱਕ ਹਫਤੇ ਦੇ ਅੰਦਰ ਅੰਦਰ ਮੀਟਿੰਗ ਕਰਾਈ ਜਾਏਗੀ ਤੇ ਪ੍ਰੋਬਲਮ ਸਾਰੀਆਂ ਉਹਨਾਂ ਨੂੰ ਨੋਟ ਕਰਾ ਕੇ ਛੇਤੀ ਛੇਤੀ ਹੱਲ ਕਰਾਇਆ ਜਾਏਗਾ।
ਅਗਰ ਮ- ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਅਗਲਾ ਕਦਮ ਕੀ ਰਹੇਗਾ?
ਦੇਖੋ ਜੀ, ਕਦਮ ਅਗਲਾ ਇਹ ਹੈ, ਸੰਵਿਧਾਨਿਕ ਅਧਿਕਾਰ ਜਿਹੜਾ ਹੈਗਾ ਐਮ ਐਲ ਏ ਸਾਹਿਬ ਆਪਣਾ ਹਾਈਐਸਟ ਯੂਜ਼ ਕਰ ਚੁੱਕੇ ਨੇ, ਵਿਧਾਨ ਸਭਾ 'ਚ ਬੋਲ ਚੁੱਕੇ ਨੇ, ਲੋਕ ਸਭਾ ਸਪੀਕਰ ਸਾਹਿਬ ਨੂੰ ਨੋਟ ਹੈ, ਸੀ ਐਮ ਸਾਹਿਬ ਨੂੰ ਨੋਟ ਹੈ। ਹੁਣ ਇਸ ਤੋਂ ਅੱਗੇ ਤਾਂ ਐਮ ਐਲ ਏ ਸਾਹਿਬ ਦਾ ਜਿਹੜਾ ਕਨਸਟੀਟਿਊਸ਼ਨ ਰਾਈਟ ਹੈ ਉਹ ਸਾਨੂੰ ਦਿਖਦਾ ਨਹੀਂ। ਹੁਣ ਤਾਂ ਉਹ ਸਾਡੇ ਨਾਲ ਮਿਹਨਤ ਕਰਕੇ ਜਾਂ ਅਫਸਰਾਂ ਨੂੰ ਸਿਫਾਰਿਸ਼ ਕਰਕੇ ਜਾਂ ਮਿਹਨਤ ਕਰ ਰਹੇ ਨੇ। ਸਾਡੇ ਕੋਲ ਜਿਹੜਾ ਇੱਕ ਕਨਸਟੀਟਿਊਸ਼ਨ ਰਾਈਟ ਸਾਨੂੰ ਦਿਖਦਾ ਹੈ, ਉਹ ਹੈਗਾ ਜੀ ਪਾਰਲੀਮੈਂਟਰੀ ਅਫੇਅਰਸ ਕਮੇਟੀ ਹੁੰਦੀ ਹੈ, ਜਿਹੜੀ ਫਿਰ ਗਵਰਨਰ ਸਾਹਿਬ ਦੇ ਅੰਡਰ ਜਿਹੜੀ ਚੱਲਦੀ ਹੈ। ਤਾਂ ਫਿਰ ਜੇ ਸਰਕਾਰ ਨਹੀਂ ਸੁਣਦੀ, ਸਾਡੇ ਕੋਲ ਤਾਂ ਹੋਰ ਕੋਈ ਰਸਤਾ ਨਹੀਂ ਹੈ ਉੱਥੇ ਅਪਰੋਚ ਕਰਨ ਤੋਂ ਇਲਾਵਾ।